ਜ਼ਮੀਨਾਂ ਇਹਨਾਂ 'ਚ ਰੌਲੇ ਰੱਟੇ ਬਹੁਤ ਆ। ਉਹਨਾਂ ਨੇ ਵਿਚਾਰਿਆ ਹੋਇਆ, ਦੇਖਿਆ ਹੋਇਆ ਕਿ ਭਾਰਤ ਦੀ ਨੱਬੇ ਪਰਸੈਂਟ ਜ਼ਮੀਨ ਆ ਜਿਹੜੀ ਇਹ ਰੌਲੇ ਰੱਟਿਆਂ ਦੇ ਵਿੱਚ ਆ। ਇਸ ਕਰਕੇ ਪਹਿਲਾਂ ਮਾਲਕੀ ਦਾ ਹੱਕ ਵਿਸ਼ੇਸ਼ ਤੌਰ ਤੇ ਸਾਬਤ ਕਰੋ ਤੇ ਜਿਹੜੇ ਸਾਬਤ ਨਹੀਂ ਕਰ ਸਕਣਗੇ ਉਹਨਾਂ ਸਭਨਾਂ ਦੀਆਂ ਜ਼ਮੀਨਾਂ ਦੇ ਜ਼ਮੀਨੀ ਬੈਂਕ ਬਣਾ ਕੇ ਉਹ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨੀਆਂ, ਜ਼ਮੀਨੀ ਮੰਡੀਆਂ ਬਣਾਉਣੀਆਂ ਜਿਵੇਂ ਪਸ਼ੂਆਂ ਦੀਆਂ ਮੰਡੀਆਂ ਲੱਗਦੀਆਂ। ਇਸੇ ਲਾਈਨ ਦੇ ਉੱਤੇ ਚੱਲਦੇ ਹੋਏ ਅੰਕੜੇ ਆਏ ਹੋਏ ਨੇ ਦੁਨੀਆ ਦੇ ਸਾਹਮਣੇ ਆ ਕਿ ਉਹਨਾਂ ਨੇ ਦੇਖਿਆ ਕਿ ਜਿਹੜਾ ਵਪਾਰ ਆ ਇਹ ਭੁੱਖ ਦੇ ਉੱਤੇ ਸਭ ਤੋਂ ਵੱਧ ਕੀਤਾ ਜਾ ਸਕਦਾ ਹੈ। ਇਸ ਕਰਕੇ ਉਹਨਾਂ ਨੇ ਆਹ ਜ਼ਮੀਨਾਂ ਹਥਿਆਉਣ ਦਾ ਫੈਸਲਾ ਕੀਤਾ। ਭਾਰਤ ਦਾ ਇੱਕ ਕਾਰੋਬਾਰੀ ਆ, ਉਹਨੇ ਇਥੋਪੀਆ ਦੇ ਵਿੱਚ ਜਾ ਕੇ ਲਗਭਗ ਅੱਠ ਲੱਖ ਏਕੜ ਜ਼ਮੀਨ ਖਰੀਦੀ ਆ। ਅਮਰੀਕਾ ਦੀਆਂ ਦੋ ਫਰਮਾਂ ਨੇ ਵੱਖ-ਵੱਖ ਮੁਲਕਾਂ ਦੇ ਵਿੱਚ ਜਾ ਕੇ ਸੱਤ ਲੱਖ ਏਕੜ ਜ਼ਮੀਨ ਖਰੀਦ ਲਈ ਤੇ ਇਹਦੇ ਤੇ ਪੈਦਾਵਾਰ ਕਰਕੇ ਲੋਕਾਂ ਨੂੰ ਅਨਾਜ ਆਪਣੇ ਹੱਥ 'ਚ ਕਰਕੇ ਉਦੋਂ ਬਾਅਦ ਦੇ ਵਿੱਚ ਮਹਿੰਗੇ ਭਾਅ ਤੇ ਇਹਨਾਂ ਦੀ ਭੁੱਖ ਦੇ ਉੱਤੇ ਮੁਨਾਫੇ ਕਮਾਉਣੇ ਆ। ਇਸ ਲਈ ਉਹ ਜ਼ਮੀਨੀ ਸੁਧਾਰ ਕਾਨੂੰਨ ਦੀ ਫੱਟੀ ਪੋਚਣ ਦੇ ਲੱਗੇ ਹੋਏ ਆ। ਇਹਨੂੰ ਅਸੀਂ ਰਲ ਕੇ ਹੀ ਬਚਾ ਸਕਦੇ ਆ। ਤੁਸੀਂ ਸਾਰੇ ਦਿਨਾਂ 'ਚ ਜਿਹੜਾ ਹਜੇ ਵੀ ਉਹਦੇ ਜ਼ਖਮ ਲਏ ਆ, ਉਹਦਾ ਸੰਤਾਪ ਸਾਡੇ ਮਜ਼ਦੂਰਾਂ ਨੂੰ ਇਸ ਕਰਕੇ ਵੀ ਹੰਢਾਉਣਾ ਪਿਆ ਕਿ ਜ਼ਮੀਨਾਂ ਤੋਂ ਵਿਰਵੇ ਆ। ਇਹਨਾਂ ਦੇ ਘਰਾਂ ਦੀ ਭੰਨ ਤੋੜ ਵੀ ਇਸ ਕਰਕੇ ਹੋਈ ਇੰਨੀ ਆ, ਉਹ ਸਾਰੇ ਦੇ ਸਾਰੇ ਦਰਵਾਜ਼ੇ ਟੁੱਟ ਜਾਂਦੇ ਆ। ਦੂਜੇ ਪਾਸੇ ਉਹ ਗੰਦੂਰੇ ਵਰਗੇ ਸ਼ੈਲਰ ਮਾਲਕ ਜਿਨ੍ਹਾਂ ਦੇ ਘਰਾਂ ਦੇ ਮੂਹਰੇ ਐਡੇ ਐਡੇ ਗੇਟ ਲੱਗੇ ਹੋਏ ਆ, ਹਾਥੀ ਟੱਕਰ ਮਾਰੇ ਉਹ ਤੋੜ ਨਹੀਂ ਸਕਦੇਗੇ। ਇਹ ਕਾਣੀ ਵੰਡ ਦਾ ਪ੍ਰਬੰਧ ਆ। ਇਹਦੇ ਵਿੱਚ ਵੀ ਕੁਝ ਤਾਕਤਾਂ ਨੇ ਕੋਸ਼ਿਸ਼ ਕੀਤੀ ਕਿ ਇਹਨੂੰ ਜਾਤ ਦਾ ਮਸਲਾ ਬਣਾ ਦਈਏ। ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਡਟ ਕੇ ਮਜ਼ਦੂਰਾਂ ਦਾ ਸਾਥ ਦਿੱਤਾ ਤੇ ਮਜ਼ਦੂਰਾਂ ਦੇ ਸੰਘਰਸ਼ ਦੀ ਜਿੱਤ ਹੋਈ, ਉਹ ਬਾਜੀ ਪਲਟੀ ਗਈ। ਜਿਹੜੇ ਮਜ਼ਦੂਰਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਡੱਕਿਆ ਸੀ, ਪਰਸੋਂ ਰਾਤ ਨੂੰ ਬਿਨਾਂ ਸ਼ਰਤ ਮਜ਼ਦੂਰ ਨੇ ਮਜ਼ਦੂਰਾਂ ਦੀ ਅਗਵਾਈ ਦੇ ਵਿੱਚ ਕਿਸਾਨਾਂ ਤੇ ਹੋਰਨਾਂ ਦੀ ਹਮਾਇਤ ਦੇ ਨਾਲ ਉੱਥੋਂ ਦੇ ਪ੍ਰਸ਼ਾਸਨ ਤੇ ਉੱਥੋਂ ਦੇ ਗੁੰਡਿਆਂ ਦੀ ਨੱਕ ਨਾਲ ਜੀਭ ਲਵਾ ਕੇ ਉਹ ਸਾਰੇ ਦੇ ਸਾਰੇ ਮਜ਼ਦੂਰ ਆ ਜਿਹੜੇ ਉਹ ਰਿਹਾ ਕਰਵਾਏ ਆ ਔਰ ਉਹਨਾਂ ਗੁੰਡਿਆਂ ਦੇ ਉੱਤੇ ਤਿੰਨ ਸੌ ਸੱਤ ਦੇ ਪਰਚੇ ਦਰਜ ਕਰਵਾਏ ਆ, ਥਾਣੇਦਾਰ ਨੂੰ ਸਜ਼ਾਵਾਂ ਦਿਵਾਉਣ ਦਾ ਅਮਲ ਸ਼ੁਰੂ ਕਰਵਾਇਆ। ਇਸ ਲਈ ਇਸ ਲਈ ਭਰਾਵੋ, ਆਹ ਸਾਡੇ ਮਜ਼ਦੂਰਾਂ ਤੇ ਕਿਸਾਨਾਂ ਦੀ ਤਾਕਤ ਆ। ਜੇ ਸਰਹੰਦ ਦੀ ਇੱਟ ਨਾਲ ਇੱਟ ਖੜਕੀ ਆ, ਜੇ ਇੱਥੇ ਬੰਦਾ ਸਿੰਘ ਬਹਾਦਰ ਦੀ ਅਗਵਾਈ ਦੇ ਵਿੱਚ ਆ ਜ਼ਮੀਨਾਂ ਦੀ ਵੰਡ ਹੋਈ, ਤਾਂ ਇਹਦੇ ਵਿੱਚ ਮਜ਼ਦੂਰ ਡਟ ਕੇ ਖੜੇ ਆ। ਅਸੀਂ ਕਹਿਣਾ ਚਾਹੁੰਦੇ ਆ ਕਿ ਜੇ ਸਿਰ ਦੇਣ ਦੀ ਲੋੜ ਪਈ ਤਾਂ ਵੀ ਆ ਮਜ਼ਦੂਰ ਮੂਹਰੇ ਆਏ। ਜੇ ਦਿੱਲੀ ਤੋਂ ਅਨੰਦਪੁਰ ਸਾਹਿਬ ਤੱਕ ਸਿਰ ਲੈ ਕੇ ਆਉਣਾ ਪਿਆ ਤਾਂ ਇਹੀ ਸੀ। ਇਸੇ ਕਰਕੇ ਸਾਡੇ ਬਾਬੇ ਨੇ ਕਿਹਾ ਕਿ ਰੰਗਰੇਟੇ ਗੁਰੂ ਕੇ ਬੇਟੇ, ਆਓ ਇਹਨਾਂ ਨੂੰ ਜਥੇਬੰਦ ਕਰਨ ਦੀਆਂ ਸਮੱਸਿਆਵਾਂ ਬਹੁਤ ਆ, ਆਓ ਰਲ ਕੇ ਇਸ ਤਾਕਤ ਨੂੰ ਜਿਹੜੀ ਹੇਠਲੀ ਉੱਤੇ ਲਿਆਉਣ ਦੀ ਸਮਰੱਥਾ ਰੱਖਦੀ ਆ, ਇਹਨੂੰ ਲਾਮਬੰਦ ਤੇ ਜਥੇਬੰਦ ਕਰਨ 'ਚ ਸਾਰੇ ਜੋਟੀਆਂ ਪਾ ਕੇ ਸਾਥ ਨਿਭਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।